ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਕੱਲ੍ਹ ਪਤਾ ਗਰਮੀ ਦਾ ਸਮਾਂ ਹੈ, ਸੋ ਆਪਾਂ ਜੋ ਕਿ ਫੋਨ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਜਿਸ ਕਰਕੇ ਫੋਨਾਂ ਵਿੱਚ ਹੀਟ ਜ਼ਿਆਦਾ ਪੈਂਦੀ ਹੈ, ਫੋਨ blast ਹੁੰਦੇ ਨੇ। ਤਾਂ ਹਮੇਸ਼ਾ ਜਦੋਂ ਵੀ ਫੋਨ ਤੁਹਾਡਾ ਆਵੇ ਤਾਂ ਉਸ 'ਤੇ ਕਵਰ ਲਾ ਕੇ ਰੱਖ ਦਿਆ ਕਰੋ, ਕਿਉਂਕਿ ਇੱਕ ਤਾਂ ਕਵਰ ਨਾਲ ਇੱਕ ਤਾਂ 'ਤੇ ਗਰਮੈਸ਼ ਹੁੰਦੀ ਹੈ, ਇੱਕ ਅਸੀਂ ਟਾਈਮ ਫੋਨ ਚਲਾ ਰਹੇ ਹੁੰਦੇ ਉਦੋਂ ਜੋ ਕਿ ਹੀਟ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਉਦੋਂ ਜ਼ਿਆਦਾ ਜਦੋਂ ਕਿ ਚਾਰਜ ਹੋ ਜਾਂਦਾ ਕੰਮ ਅਤੇ ਉਸ ਤੋਂ ਬਾਅਦ ਤੋਂ ਗਰਮੀ ਹੁੰਦੀ ਹੈ। ਫੋਨ ਤਿੰਨਾਂ ਚੀਜ਼ਾਂ ਦੇ ਕਰਕੇ, ਤਿੰਨਾਂ ਤਿੰਨਾਂ ਚੀਜ਼ਾਂ ਦੇ ਕਰਕੇ ਫੋਨ ਜੋ ਜ਼ਿਆਦਾ ਹੀਟ ਮਾਰਦੇ ਨੇ, ਇਸ ਨਾਲ ਫੋਨ ਖਰਾਬ ਹੋਣ ਅਤੇ ਫੋਨ ਜੋ ਕਿ ਬੈਟਰੀ ਫੁੱਲਣ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਅਸੀਂ ਖਾਸ ਕਰਕੇ ਫੋਨਾਂ ਵਿੱਚ ਪਬਜੀ ਦੀ game ਹੈ ਉਹ ਨਾ ਭਰੀ ਜਾਵੇ, ਕਿਉਂਕਿ ਉਹ game ਬਹੁਤ ਜੋ ਕਿ ਬੈਟਰੀ ਖਾਂਦੀ ਹੈ, ਬਹੁਤ ਜੋ ਕਿ ਹੀਟ ਮਾਰਦੀ ਹੈ। ਅਤੇ ਜਿਹਨਾਂ ਕੋਲ ਆਈਫੋਨ, ਜਿਵੇਂ ਆਈਫੋਨ ਸਿਕਸਟੀਨ ਪ੍ਰੋ, ਆਈਫੋਨ ਤੇਰ੍ਹਾਂ, ਚੌਦਾਂ ਅਤੇ ਪੰਦਰਾਂ ਨੇ, ਉਹਨਾਂ ਕੋਲ ਹੀਟ ਲਗਭਗ ਇੱਕ ਡੇਢ ਘੰਟੇ ਵਿੱਚ ਮਾਰਨ ਲੱਗ ਜਾਂਦੀ, ਕਿਉਂਕਿ ਉਹ ਵੱਡੇ ਫੋਨ ਨੇ, ਜ਼ਿਆਦਾ ਚੱਲਦੇ ਨੇ, ਜ਼ਿਆਦਾ ਉਹਨਾਂ ਕੋਲ ਵੱਡੀਆਂ ਵੱਡੀਆਂ ਚੀਜ਼ਾਂ ਵਿੱਚ ਪਈਆਂ ਹੁੰਦੀਆਂ ਨੇ। ਇਸ ਕਰਕੇ ਉੱਥੇ ਜੋ ਕਿ ਜ਼ਿਆਦਾ ਉਹ ਹੀਟ ਹੀਟ ਜ਼ਿਆਦਾ ਹੋ ਜਾਂਦੀ, ਇਸ ਨਾਲ ਫੋਨ ਖਰਾਬ ਹੋਣ ਦਾ ਜੋ ਕਿ ਸਮਾਂ ਵੱਧ ਜਾਂਦਾ। ਅਤੇ ਹਮੇਸ਼ਾ ਫੋਨ ਚਾਰਜ ਲਗਾਉਣ ਵੇਲੇ ਕਦੇ ਵੀ ਨਾ ਯੂਜ਼ ਕਰੋ, ਨਾ ਫੋਨ ਫੋਨ ਚਾਰਜ ਲੱਗਣ ਵੇਲੇ ਫੋਨ ਕਿਸੇ ਨੂੰ ਫੋਨ, ਕਿਉਂਕਿ ਇੱਕ ਤਾਂ ਬੈਟਰੀ ਚਾਰਜ ਹੋਈ ਹੁੰਦੀ ਹੈ, ਚਾਰਜ ਹੋਈ ਹੁੰਦੀ ਅਤੇ ਜਦੋਂ ਵੀ ਅਸੀਂ ਉਸਨੂੰ ਆਪਣੇ ਕੰਨ 'ਤੇ ਲਗਾਉਂਦੇ ਹਾਂ ਤਾਂ ਉਹ ਜੋ ਕਿ charging ਸਾਡੇ ਜੋ ਕਿ ਸਾਡੇ ਬ੍ਰੇਨ 'ਤੇ ਵੀ ਅਟੈਕ ਕਰ ਸਕਦੀ ਹੈ। ਇਸ ਨਾਲ ਸਾਡੇ ਜੋ ਕਿ ਦਿਮਾਗ ਦਾ ਜੋ ਕਿ ਕੰਮ ਹੈ ਉਹ ਰੁਕ ਸਕਦਾ ਅਤੇ ਸਾਨੂੰ ਜੋ ਕਿ ਬ੍ਰੇਨ ਟਿਊਮਰ ਜਾਂ ਦਿਮਾਗੀ ਸਮੱਸਿਆ ਆ ਸਕਦੀ ਹੈ। ਸੋ ਹਮੇਸ਼ਾ ਚੀਜ਼ਾਂ ਵੱਲ ਖਾਸ ਧਿਆਨ ਰੱਖੋ ਅਤੇ ਹਮੇਸ਼ਾ ਫੋਨ ਨੂੰ ਕਦੇ ਵੀ ਕੋਈ ਲੋਹੇ ਦੀ ਚੀਜ਼ 'ਤੇ, ਜਿਵੇਂ ਸ਼ੀਸ਼ਾ ਦੇ ਉੱਤੇ ਨਾ ਰੱਖੋ, ਕਿਉਂਕਿ ਉਹਦੀਆਂ ਉਸਦੀਆਂ ਜੋ ਕਿ ਰੇਸ ਨੇ, ਉਸਦੀ ਕਿਰਨਾਂ ਨੇ, ਸਾਡੇ ਅੱਖਾਂ 'ਤੇ ਇਫੈਕਟ ਕਰਦੀਆਂ ਨੇ। ਜਦੋਂ ਵੀ ਫੋਨ ਅਸੀਂ ਰੱਖਦੇ ਹਾਂ ਟੇਬਲ 'ਤੇ ਤਾਂ ਉਹ ਹਮੇਸ਼ਾ ਉਹਦੀਆਂ ਰੇਸ ਆਲੇ ਦੁਆਲੇ ਉੱਥੇ ਜੋ ਕਿ ਟੱਚ ਹੋ ਕੇ ਉਸ ਸ਼ੀਸ਼ੇ 'ਤੇ ਆਲੇ ਦੁਆਲੇ ਤੱਕ ਫੈਲਦੀਆਂ ਨੇ। ਤਾਂ ਹਮੇਸ਼ਾ ਫੋਨ ਰੱਖਣ ਲਈ ਇੱਕ ਲੱਕੜ ਦੇ ਟੇਬਲ ਦੀ ਵਰਤੋਂ ਕਰੋ। ਇਸ ਨਾਲ ਉਸ ਲੱਕੜ ਵਿੱਚ ਪਏ ਫੋਨ ਨਾਲ ਉਸਦੀ ਰੇਜ਼ ਲੱਕੜ ਉਸਨੂੰ ਆਪਣੇ ਅੰਦਰ ਜੋ ਕਿ ਅਬਜ਼ੋਰਬ ਅਬਜ਼ੋਰਬ ਕਰ ਦੇਵੇ, ਆਪਣੇ ਅੰਦਰ ਲੈ ਜਾਵੇਗੀ, ਸਾਨੂੰ ਸਾਡੇ ਅੱਖਾਂ 'ਤੇ ਉਸਦਾ ਇਫੈਕਟ ਕੋਈ ਵੀ ਨਹੀਂ ਪਵੇਗਾ। ਸੋ ਇੰਨਾ ਕਰਨਾ ਸੀ ਹੁਣ ਅਪਡੇਟ ਹੈ ਜੀ, ਧੰਨਵਾਦ।